ਲੋਟਰੀ ਸਟਾਲ ਤੇ ਖੜੇ ਆ ਜਿਹੜੇ ਦਾਅਵਾ ਕਰ ਰਹੇ ਨੇ ਕਿ ਸਾਡੀ ਲੋਟਰੀ ਟਿਕਟ ਖਰੀਦੋ, ਤੁਸੀਂ ਕਰੋੜਪਤੀ ਬਣ ਜਾਵੋਗੇ। ਇਸ ਵਾਰ ਰੱਖੜੀ ਤੇ ਜੇਕਰ ਤੁਸੀਂ ਭੈਣਾਂ ਨੂੰ ਗਿਫਟ ਦੇਣਾ ਚਾਹੁੰਦੇ ਹੋ, ਕਹਿੰਦੇ ਸਾਡੇ ਕੋਲੋਂ ਗਿਫਟ ਲੈ ਜਾਓ, ਭੈਣਾਂ ਨੂੰ ਕਰੋੜਪਤੀ ਬਣਾ ਦੋਗੇ ਤੁਸੀਂ।
ਪੰਜਾਬ ਸਰਕਾਰ ਦੀ ਗਰੰਟਿਡ ਲਾਟਰੀ ਹੈ ਰੱਖੜੀ ਬੰਪਰ। ਪੰਜ ਸੌ ਰੁਪਏ ਦਾ ਢਾਈ ਕਰੋੜ ਨਿਕਲੇਗਾ ਔਰ ਨਿਕਲੇਗਾ, ਮੈਂ ਪੂਰਾ ਤੁਸੀਂ ਸਟਾਂਪ ਤੇ ਲਿਖਵਾ ਸਕਦੇ ਹੋ ਕਿ ਨਿਕਲੇਗਾ, ਜ਼ਰੂਰ ਨਿਕਲੇਗਾ।
ਦਾਅਵਾ ਕਰ ਰਹੇ ਨੇ, ਕਹਿੰਦੇ ਸਟਾਂਪ ਤੇ ਲਿਖਾ ਲਓ, ਗਾਰੰਟੀ ਨਾਲ ਇਨਾਮ ਤੁਹਾਨੂੰ ਪ੍ਰਾਈਜ਼ ਮਿਲਣ ਵਾਲਾ ਹੀ ਆ। ਇਹ ਪ੍ਰਾਈਜ਼ ਨੇ, ਮੰਨ ਲਓ ਕਿਸੇ ਨੂੰ ਕਰੋੜ ਰੁਪਈਆ ਨਹੀਂ ਨਿਕਲਦਾ, ਕਿੰਨੇ ਪ੍ਰਾਈਜ਼ ਨੇ ਉਸ ਤੋਂ ਇਲਾਵਾ ਫਿਰ?
ਇਹਦੇ ਵਿੱਚ ਘੱਟ ਤੋਂ ਘੱਟ ਤੇਰਾਂ ਚੌਦਾਂ ਹਜ਼ਾਰ ਇਨਾਮ ਹੈਗੇ ਨੇ।
ਸਤਿ ਸ਼੍ਰੀ ਅਕਾਲ, ਕਸਬਾ ਡੇਹਲੋਂ ਦੇ ਵਿੱਚ ਮੌਜੂਦ ਆ, ਜਿੱਥੋਂ ਇੱਕ ਲੋਟਰੀ ਸਟਾਲ ਤੇ ਖੜੇ ਆ ਜਿਹੜੇ ਦਾਅਵਾ ਕਰ ਰਹੇ ਨੇ ਕਿ ਸਾਡੀ ਲੋਟਰੀ ਟਿਕਟ ਖਰੀਦੋ, ਤੁਸੀਂ ਕਰੋੜਪਤੀ ਬਣ ਜਾਵੋਗੇ। ਇਸ ਵਾਰ ਰੱਖੜੀ ਤੇ ਜੇਕਰ ਤੁਸੀਂ ਭੈਣਾਂ ਨੂੰ ਗਿਫਟ ਦੇਣਾ ਚਾਹੁੰਦੇ ਹੋ, ਕਹਿੰਦੇ ਸਾਡੇ ਕੋਲੋਂ ਗਿਫਟ ਲੈ ਜਾਓ, ਰੱਖੜੀ ਲੋਟਰੀ ਦੀਆਂ ਟਿਕਟਾਂ ਲੈ ਜਾਓ, ਭੈਣਾਂ ਨੂੰ ਕਰੋੜਪਤੀ ਬਣਾ ਦੋਗੇ ਤੁਸੀਂ। ਜੇਕਰ ਰੱਖੜੀ ਤੇ ਖਾਸ ਆਫਰ ਚਲਾਇਆ, ਜੇਕਰ ਤੁਸੀਂ ਤਿੰਨ ਟਿਕਟਾਂ ਲੈ ਕੇ ਜਾਂਦੇ ਹੋ, ਇੱਕ ਟਿਕਟ ਤੁਹਾਨੂੰ ਸੌ ਰੁਪਏ ਵਾਲੀ ਫ੍ਰੀ ਦਿੱਤੀ ਜਾਵੇਗੀ। ਲੋਟਰੀ ਦੇ ਸਟਾਲ ਦੇ ਓਨਰ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਤੁਸੀਂ ਦਾਅਵਾ ਕਰ ਰਹੇ ਹੋ, ਕਹਿੰਦੇ ਵੀ ਕਰੋੜਪਤੀ ਬਣਾ ਦਾਂਗੇ, ਅਜਿਹੀ ਤੁਹਾਡੇ ਕੋਲ ਕਿਹੜੀ ਜਾਦੂ ਦੀ ਛੜੀ ਆ ਗਈ, ਕਹਿੰਦੇ ਕਰੋੜਪਤੀ ਬਣਾ ਦੋਗੇ?
ਇਹ ਪੰਜਾਬ ਆਪਣੇ ਪੰਜਾਬ ਸਰਕਾਰ ਦੀ ਗਰੰਟਿਡ ਲਾਟਰੀ ਹੈ ਰੱਖੜੀ ਬੰਪਰ। ਪੰਜ ਸੌ ਰੁਪਏ ਦਾ ਢਾਈ ਕਰੋੜ ਨਿਕਲੇਗਾ ਔਰ ਨਿਕਲੇਗਾ, ਮੈਂ ਪੂਰਾ ਤੁਸੀਂ ਸਟਾਂਪ ਤੇ ਲਿਖਵਾ ਸਕਦੇ ਹੋ ਕਿ ਨਿਕਲੇਗਾ, ਜ਼ਰੂਰ ਨਿਕਲੇਗਾ। ਔਰ ਪੂਰੀ ਪਬਲਿਕ ਦੇ ਵਿੱਚ ਇਹ ਡਰਾ ਨਿਕਾਲਿਆ ਜਾਂਦਾ ਹੈ, ਕੋਈ ਇਸ ਵਿੱਚ ਹੇਰਾਫੇਰੀ ਨਹੀਂ ਹੈ। ਢਾਈ ਕਰੋੜ ਦਾ ਇਨਾਮ ਪੂਰੀ ਗਰੰਟੀ ਦੇ ਨਾਲ ਪਬਲਿਕ ਦੇ ਵਿੱਚ ਨਿਕਾਲਾਂਗੇ।
ਠੀਕ ਆ, ਦਾਅਵਾ ਕਰ ਰਹੇ ਨੇ, ਕਹਿੰਦੇ ਸਟਾਂਪ ਤੇ ਲਿਖਾ ਲਓ, ਗਾਰੰਟੀ ਨਾਲ ਇਨਾਮ ਤੁਹਾਨੂੰ ਪ੍ਰਾਈਜ਼ ਮਿਲਣ ਵਾਲਾ ਹੀ ਆ। ਇਹ ਲੋਟਰੀ ਦਿਖਾਇਓ ਜੀ, ਇਹ ਢਾਈ ਕਰੋੜ ਵਾਲੀ ਹੈ, ਇਹਦੀ ਕੀਮਤ ਜ਼ਰੂਰ ਦੱਸ ਦਿਓ।
ਇਹ ਪੰਜ ਸੌ ਰੁਪਏ ਦੀ ਕੀਮਤ ਹੈ ਲੋਟਰੀ ਦੀ, ਜਿਹੜਾ ਕੋਈ ਵੀ ਖਰੀਦ ਸਕਦਾ ਹੈ, ਬੱਚਾ ਵੀ ਲੈ ਸਕਦਾ, ਵੱਡਾ ਵੀ ਲੈ ਸਕਦਾ ਹੈ ਔਰ ਗਰੰਟਿਡ ਪ੍ਰਾਈਜ਼ ਹੈ, ਢਾਈ ਕਰੋੜ ਰੁਪਏ ਦਾ ਨਿਕਲੇਗਾ।
ਕਿੰਨੇ ਪ੍ਰਾਈਜ਼ ਨੇ? ਮੰਨ ਲਓ ਕਿਸੇ ਨੂੰ ਕਰੋੜ ਰੁਪਈਆ ਨਹੀਂ ਨਿਕਲਦਾ, ਕਿੰਨੇ ਪ੍ਰਾਈਜ਼ ਨੇ ਉਸ ਤੋਂ ਇਲਾਵਾ ਫਿਰ?
ਇਹਦੇ ਵਿੱਚ ਘੱਟ ਤੋਂ ਘੱਟ ਤੇਰਾਂ ਚੌਦਾਂ ਹਜ਼ਾਰ ਇਨਾਮ ਹੈਗੇ ਨੇ, ਵੱਡੇ ਛੋਟੇ ਤੋਂ ਲੈ ਕੇ। ਵੱਡਾ ਇਨਾਮ ਹੈ ਢਾਈ ਕਰੋੜ ਦਾ, ਜਿਹਨੂੰ ਫਸਟ ਪ੍ਰਾਈਜ਼ ਕਹਿੰਦੇ ਨੇ, ਔਰ ਗਰੰਟਿਡ ਨਿਕਾਲਾਂਗੇ। ਦਸ ਪ੍ਰਾਈਜ਼ ਹੈਗੇ ਨੇ ਦਸ ਦਸ ਲੱਖ ਦੇ, ਪੰਜ ਪ੍ਰਾਈਜ਼ ਹੈਗੇ ਨੇ ਪੰਜ ਪੰਜ ਲੱਖ ਦੇ।
ਕਦੋਂ ਡਰਾਅ ਕੱਢਣ ਜਾ ਰਹੇ ਹੋ ਇਹਦਾ, ਕਿੰਨੀ ਤਰੀਕ ਨੂੰ ਡਰਾਅ ਨਿਕਲਣਾ ਇਹਦਾ?
ਡਰਾ ਹੈਗਾ ਚੌਵੀ ਤਰੀਕ ਨੂੰ, ਚੌਵੀ ਅੱਠ ਦੋ ਹਜ਼ਾਰ ਚੌਵੀ, ਯਾਨੀ ਕਿ ਚੌਵੀ ਅਗਸਤ ਨੂੰ। ਇਹਨੂੰ ਰੱਖੜੀ ਬੰਪਰ ਕਹਿੰਦੇ ਨੇ। ਰੱਖੜੀ ਬੰਪਰ ਦਾ ਦਾਅਵਾ ਹੈ ਕਿ ਨਿਕਲੇਗਾ, ਨਿਕਲੇਗਾ।
ਠੀਕ ਆ, ਇਹ ਸਹੀ ਆ ਨਾ, ਜੇ ਤੁਸੀਂ ਹੁਣ ਕਹਿੰਦੇ ਹੋ ਉਧਰੋਂ ਭੈਣ ਪੈਸੇ ਖਰਚ ਕੇ ਆਊਗੀ ਰੱਖੜੀ, ਪੰਜ ਸੱਤ ਸੌ ਰੁਪਈਆ ਉਹ ਭਰਾ ਨੂੰ, ਉਹ ਵੀ ਲਾਟਰੀ ਲੈ ਜਾਵੇ, ਇੱਧਰੋਂ ਭਰਾ ਵੀ ਲੋਟਰੀ ਦੇ ਦੇਵੇ, ਪਤਾ ਨਹੀਂ ਕਿ ਦੋਨਾਂ ਚੋਂ ਕਿਹਦੀ ਕਿਸਮਤ ਜਾਗ ਪੈਣੀ ਆ।
ਕਿਸੇ ਦੀ ਵੀ ਕਿਸਮਤ ਜਾਗ ਸਕਦੀ ਹੈ ਔਰ ਦੇਣਾ ਚਾਹੀਦਾ ਹੈ ਭੈਣਾਂ ਨੂੰ। ਜੋ ਤੁਸੀਂ ਗਿਫਟ ਦਿੰਦੇ ਹੋ ਦਵੋ, ਨਾਲ ਇੱਕ ਲੋਟਰੀ ਪੰਜ ਸੌ ਰੁਪਏ ਦੀ ਜ਼ਰੂਰ ਦਵੋ, ਜਿਹਦੇ ਕਿ ਢਾਈ ਕਰੋੜ ਹੋ ਸਕਦਾ ਤੁਹਾਡੀ ਭੈਣ ਦੀ ਕਿਸਮਤ ਦਾ ਹੀ ਹੋਵੇ।
ਉਹ ਸਭ ਖੁਸ਼ਹਾਲ ਹੋ ਜਾਣਗੇ। ਔਰ ਤਿੰਨ ਟਿਕਟਾਂ ਲੈਣ ਵਾਲੇ ਨੂੰ ਸੌ ਰੁਪਏ ਦੀ ਟਿਕਟ ਇੱਕ ਇਨਾਮ ਇਨਾਮ ਵੀ ਦਿੱਤੀ ਜਾਏਗੀ। ਉਹ ਵੀ ਗਰੰਟੀਡ ਹੈਗਾ ਕਿ ਉਹ ਵੀ ਇਨਾਮ ਲੱਗੇਗਾ।
ਤੁਸੀਂ ਤਾਂ ਆਫਰ ਵੀ ਚਲਾਤਾ, ਕਹਿੰਦੇ ਜੇ ਤਿੰਨ ਟਿਕਟਾਂ ਖਰੀਦੋਗੇ ਇੱਕ ਫ੍ਰੀ ਦੇ ਦੇਣੀ ਆ।
ਹਾਂਜੀ ਹਾਂਜੀ, ਤਿੰਨ ਟਿਕਟਾਂ ਦਾ ਆਫਰ ਹੈ। ਤਿੰਨ ਟਿਕਟਾਂ ਕੋਈ ਵੀ ਖਰੀਦੇਗਾ, ਉਹਨੂੰ ਇੱਕ ਸੌ ਰੁਪਏ ਦੀ ਟਿਕਟ ਗਰੰਟੀਡ ਇਨਾਮ ਦਿੱਤਾ ਜਾਏਗਾ।
ਠੀਕ ਆ, ਜੇਕਰ ਕੋਈ ਟਿਕਟ ਘਰ ਤੋਂ ਖਰੀਦਣਾ ਚਾਹੁੰਦਾ ਹੋਵੇ, ਨਹੀਂ ਬਾਜ਼ਾਰ ਆ ਸਕਦਾ, ਅਜਿਹੇ ਲੋਕ ਨੇ ਵੀ ਟਿਕਟ ਤਾਂ ਖਰੀਦਣਾ ਚਾਹੁੰਦੇ ਨੇ, ਬਾਜ਼ਾਰ ਨਹੀਂ ਆ ਸਕਦੇ, ਉਹਨਾਂ ਦੇ ਰੁਝੇਵੇਂ ਇੰਨੇ ਨੇ, ਜੇਕਰ ਕਿਸੇ ਨੇ ਔਨਲਾਈਨ ਖਰੀਦਣੀ ਹੋਵੇ ਟਿਕਟ ਕਿਵੇਂ ਖਰੀਦ ਸਕਦਾ, ਕਿੰਨੀ ਕੀਮਤ ਆ ਉਹਦੀ, ਕੋਈ ਐਕਸਟਰਾ ਚਾਰਜ ਤਾਂ ਨਹੀਂ ਕਰਦੇ?
ਨਹੀਂ, ਅਸੀਂ ਟਿਕਟ ਔਨਲਾਈਨ ਵੀ ਦੇ ਦਿਆਂਗੇ। ਅਸੀਂ ਟਿਕਟ ਔਨਲਾਈਨ ਵੀ ਭੇਜ ਦਿੰਦੇ ਹਾਂ। ਸਿਰਫ ਇਹ ਵੇ ਗੂਗਲ ਪੇ ਕਰ ਸਕਦੇ ਹੋ ਔਰ ਕੋਈ ਐਕਸਟਰਾ ਚਾਰਜ ਨਹੀਂ ਹੈ। ਅਗਰ ਤੁਸੀਂ ਤਿੰਨ ਟਿਕਟਾਂ ਵੀ ਮੰਗਵਾਓਗੇ ਤਾਂ ਵੀ ਅਸੀਂ ਤੁਹਾਨੂੰ ਸੌ ਰੁਪਏ ਦੀ ਟਿਕਟ ਅਸੀਂ ਇਨਾਮ ਹੀ ਦਿਆਂਗੇ ਤੁਹਾਨੂੰ।
ਅੱਛਾ, ਔਨਲਾਈਨ ਵੀ ਮੰਗਵਾਉਂਦੇ ਤਿੰਨ ਟਿਕਟਾਂ ਨਾਲ ਫਿਰ ਵੀ ਇੱਕ ਫ੍ਰੀ ਆ, ਕੋਈ ਐਕਸਟਰਾ ਚਾਰਜ ਨਹੀਂ।
ਬਿਲਕੁਲ ਦਿਆਂ, ਬਿਲਕੁਲ ਜੀ ਬਿਲਕੁਲ, ਕੋਈ ਐਕਸਟਰਾ ਚਾਰਜ ਨਹੀਂ ਹੈ। ਗੂਗਲ ਪੇ 'ਤੇ ਕਰ ਦੇਣਾ ਤੁਸੀਂ, ਤਿੰਨ ਟਿਕਟਾਂ ਤੁਹਾਨੂੰ ਤਿੰਨ ਪਲੱਸ ਸੌ ਰੁਪਏ ਦੀ ਟਿਕਟ ਭੇਜ ਦੇਵਾਂਗੇ ਅਸੀਂ। ਔਰ ਇਹ ਆਫਰ ਨਿਕਾਲਿਆ ਸਿਰਫ ਰੱਖੜੀ ਬੰਪਰ ਵਾਸਤੇ।
ਠੀਕ ਆ, ਲੋਕ ਸੋਚਦੇ ਹੋਣਗੇ ਗੱਲਾਂ ਮਾਰੀ ਜਾਂਦੇ ਹੋ, ਕਿਸੇ ਦੇ ਇਨਾਮ ਨਿਕਲੇ ਵੀ ਨੇ।
ਹਾਂਜੀ, ਇਨਾਮ ਤੁਸੀਂ ਕਹਿ ਰਹੇ ਹੋ ਇਨਾਮ ਲੱਗੇ ਨੇ, ਮੇਰੇ ਹਾਲੇ ਵੀ ਪਰਸੋਂ ਵੀ ਪੰਜਾਹ ਹਜ਼ਾਰ ਦਾ ਇੱਕ ਲੱਗਿਆ ਔਰ ਪੱਚੀ ਪੰਜ ਪੰਜ ਹਜ਼ਾਰ ਦੇ ਤਿੰਨ ਚਾਰ ਇਨਾਮ ਪਰਸੋਂ, ਕੱਲ੍ਹ ਲੱਗਾ, ਪਰਸੋਂ ਵੀ ਲੱਗਾ। ਜਿਹੜੀ ਛੋਟੀ ਟਿਕਟ ਆਉਂਦੀ ਹੈ ਡੇਢ ਸੌ ਰੁਪਏ ਵਾਲੀ, ਉਸ 'ਚ ਵੀ ਲੱਗਾ ਔਰ ਵੱਡਾ ਇਨਾਮ ਵੀ ਲੱਗਿਆ।
ਇਹ ਡੇਢ ਸੌ ਰੁਪਏ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਬਣ ਗਿਆ ਬੰਦੇ ਦਾ, ਹੈਂ?
ਹਾਂਜੀ ਹਾਂਜੀ, ਡੇ ਡੇਢ ਸੌ ਰੁਪਏ ਕੀਮਤ ਹੈ ਛੋਟੀ ਲਾਟਰੀ ਦੀ, ਜਿਹੜੀ ਡਰਾ ਇੱਕ ਦਿਨ ਦੇ 'ਚ ਤਿੰਨ ਡਰਾ ਨਿਕਲਦੇ ਨੇ, ਇੱਕ ਵਜੇ, ਛੇ ਵਜੇ ਔਰ ਅੱਠ ਵਜੇ।
ਡੇਢ ਸੌ ਰੁਪਈਆ ਕੀਮਤ ਆ। ਠੀਕ ਹੈ, ਜ਼ਰੂਰ ਇਹਦੀ ਨਕਲੀ ਅਸਲੀ ਦੀ ਪਹਿਚਾਣ ਜ਼ਰੂਰ ਦੱਸਿਓ।
ਕੱ
ਕਈ ਪਿੰਡਾਂ 'ਚ ਵੀ ਫਿਰਦੇ ਨੇ ਵੇਚਦੇ, ਪਤਾ ਹੀ ਨਹੀਂ ਲੱਗਦਾ ਅਸਲੀ ਕਿਹੜੀ ਆ ਨਕਲੀ ਕਿਹੜੀ ਆ, ਇਹਦੀ ਪਹਿਚਾਣ ਜ਼ਰੂਰ ਦੱਸਿਓ।
ਇਸ ਟਿਕਟ ਦੀ ਜਿਹੜੀ ਅਸਲੀ ਪਹਿਚਾਣ ਹੈ, ਸਕੈਨਰ ਲਗਾਓ ਤੁਸੀਂ ਆਪਣੇ ਮੋਬਾਈਲ ਦੇ ਵਿੱਚ, ਸਕੈਨ ਕਰਕੇ ਦੇਖੋ, ਇਸ ਬਾਰਕੋਡ ਹੈਗਾ। ਅਗਰ ਉਹਨੇ ਚੱਕ ਲਿਆ ਤੁਹਾਡੇ ਮੋਬਾਈਲ ਨੇ ਤਾਂ ਸਮਝੋ ਓਰੀਜਨਲ ਹੈ। ਅਗਰ ਜਿਹੜੀ ਡੁਪਲੀਕੇਟ ਹੋਏਗੀ ਉਹ ਬਿਲਕੁਲ ਨਹੀਂ ਚੱਕੇਗਾ ਸਕੈਨਰ। ਇੱਥੋਂ ਪਤਾ ਲੱਗਦਾ ਕਿ ਓਰੀਜਨਲ ਔਰ ਡੁਪਲੀਕੇਟ 'ਚ ਕੀ ਫਰਕ ਹੈਗਾ।
ਜੇਕਰ ਅਸਲੀ ਹੋਈ ਤਾਂ ਬਾਰਕੋਡ ਚੱਕ ਲੂਗਾ, ਸਕੈਨ ਕਰ ਲੂਗਾ, ਨਹੀਂ ਤਾਂ ਨਹੀਂ ਚੱਕਣਾ ਇਹਨੇ, ਨਕਲੀ ਦਾ ਇਹੀ ਪਹਿਚਾਣ ਆ।
ਬਿਲਕੁਲ, ਅਸਲੀ ਅਸਲੀ ਔਰ ਨਕਲੀ ਦੀ ਇਹੀ ਪਹਿਚਾਣ ਹੈ। ਅਗਰ ਉਹ ਚੱਕ ਲਿਆ ਨੇ ਸਕੈਨਰ ਨੇ ਤੁਹਾਡਾ ਟਿਕਟ ਦਾ ਬਾਰਕੋਡ ਤੇ ਸਮਝੋ ਅਸਲੀ ਹੈ।
ਠੀਕ ਆ, ਤੁਸੀਂ ਕਹਿ ਰਹੇ ਹੋ ਇਸ ਤੋਂ ਇਲਾਵਾ ਵੀ ਹੋਰ ਟਿਕਟਾਂ ਨੇ ਤੁਹਾਡੀਆਂ, ਥੋੜ੍ਹੇ ਘੱਟ ਪੈਸੇ ਵਾਲੀਆਂ ਨੇ, ਉਹ ਕਿੰਨੇ ਦੀ ਟਿਕਟ ਆ, ਕਿੰਨਾ ਪ੍ਰਾਈਜ਼ ਆ ਉਹਦੇ 'ਚ? ਕੱਲੀ ਕੱਲੀ ਸਾਨੂੰ ਜ਼ਰੂਰ ਦੱਸਿਓ ਕਿ ਇਹ ਕਿੰਨੇ ਦੀ ਟਿਕਟ ਆ।
ਇਹ ਸੌ ਰੁਪਏ ਦੀ ਟਿਕਟ ਹੈ, ਦਸ ਲੱਖ ਦਾ ਪਹਿਲਾ ਪ੍ਰਾਈਜ਼ ਹੈ ਔਰ ਇਹਦੀ ਛੋਟੇ ਪ੍ਰਾਈਜ਼ ਵੀ ਨੇ ਔਰ ਗਰੰਟਿਡ ਪ੍ਰਾਈਜ਼ ਹੈ। ਇਹ ਡੇਢ
ਸੌ ਰੁਪਏ ਤਾਂ ਨਹੀਂ ਜ਼ਿਆਦਾ ਕੀਮਤ, ਕੋਈ ਸੌ ਰੁਪਈਆ ਤਾਂ ਪਾ ਸਕਦਾ।
ਬਿਲਕੁਲ ਜੀ ਬਿਲਕੁਲ, ਕੁਛ ਇੰਨਾ ਖਾਂਦੇ ਪੀਂਦੇ ਹਾਂ ਅਸੀਂ, ਕੁਛ ਵੀ ਕਰਦੇ ਹਾਂ, ਲੇਕਿਨ ਇੱਕ ਸੌ ਰੁਪਏ ਖਰਚ ਕਰ ਦਿਓ ਅਤੇ ਉਹੀ ਤੁਹਾਡੇ ਕਬੂਲ ਪੈਸੇ ਵਸੂਲ ਹੋ ਜਾਣਗੇ। ਇਹ ਡੇਢ ਸੌ ਰੁਪਏ ਦੀ ਲਾਟਰੀ ਹੈ, ਇਹਦੇ 'ਚ ਤੁਹਾਨੂੰ ਇੱਕ ਕਰੋੜ ਵੀ ਲੱਗ ਸਕਦਾ ਔਰ ਘੱਟ ਤੋਂ ਘੱਟ ਤਿੰਨ ਹਜ਼ਾਰ ਵੀ ਲੱਗ ਸਕਦੇ ਨੇ। ਇਸੀ ਲੋਟਰੀ 'ਚ ਮੇਰੇ ਕੋਲੋਂ ਦੋ ਹਜ਼ਾਰ ਦਾ ਪਰ ਲੱਗਿਆ ਸੀ ਥਰਡ ਪ੍ਰਾਈਜ਼ ਅਤੇ ਪੱਚੀ ਟਿਕਟਾਂ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਪਰਸੋਂ ਨਿਕਲਿਆ ਮੇਰੇ ਕੋਲੋਂ।
ਠੀਕ ਆ, ਪੰਜਾਹ ਹਜ਼ਾਰ ਰੁਪਇਆ। ਤੁਸੀਂ ਫਿਰ ਪੈਸਿਆਂ ਦੀ ਗੱਲ ਕਰਦੇ ਨੇ ਲੋਕ, ਪੇਮੈਂਟ ਆਸਾਨੀ ਨਾਲ ਮਿਲ ਜਾਂਦੀ ਹੈ, ਕੋਈ ਚੱਕਰ ਤਾਂ ਨਹੀਂ ਲਾਉਣੇ ਪੈਂਦੇ ਕਦੇ ਕਿੱਥੇ ਕਦੇ ਕਿੱਥੇ? ਤੁਹਾਡੇ ਤੋਂ ਪੇਮੈਂਟ ਮਿਲੂ, ਕਿੱਥੋਂ ਮਿਲੂਗੀ?
ਬਿਲਕੁਲ ਪੇਮੈਂਟ ਮੇਰੇ ਕੋਲੋਂ ਮਿਲੇਗੀ ਕੈਸ਼।
ਬਿਲਕੁਲ ਪੇਮੈਂਟ ਮੇਰੇ ਕੋਲ ਮਿਲੇਗੀ, ਕੈਸ਼ ਮੇਰੇ ਕੋਲੋਂ ਹੀ ਹੋਏਗੀ। ਅਸੀਂ ਫ ਤੁਰੰਤ ਅਸੀਂ ਗੂਗਲ ਪੇ ਤੋਂ ਏਜੰਸੀ ਤੋਂ ਮੰਗਵਾ ਲੈਂਦੇ ਹਾਂ ਔਰ ਕਸਟਮਰ ਨੂੰ ਕਦੀ ਪਰੇਸ਼ਾਨ ਨਹੀਂ ਕੀਤਾ, ਉਸੀ ਟਾਈਮ ਅਸੀਂ ਉਸੀ ਟਾਈਮ ਦਿੰਦੇ ਹਾਂ।
ਅੱਛਾ ਜੀ, ਠੀਕ ਆ, ਆਸਾਨੀ ਨਾਲ ਪੈਸੇ ਮਿਲ ਜਾਂਦੇ ਨੇ ਜੇਕਰ ਕੋਈ ਟਿਕਟ ਪਾਉਂਦਾ।
ਹਾਂਜੀ
ਤੇ ਜਾਂਦੇ ਜਾਂਦੇ ਸਾਨੂੰ ਐਡਰੈਸ ਜ਼ਰੂਰ ਦੱਸ ਦਿਓ, ਆਪਣਾ ਨੰਬਰ ਜ਼ਰੂਰ ਦੱਸ ਦਿਓ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਟਿਕਟ ਖਰੀਦਣੀ ਹੋਵੇ।
ਹਾਂਜੀ, ਮੇਰਾ ਟੈਲੀਫੋਨ ਨੰਬਰ ਹੈ, ਮੋਬਾਈਲ ਨੰਬਰ ਹੈ ਛੇ ਦੋ ਅੱਠ ਜੀਰੋ ਜੀਰੋ ਬਾਰਾਂ ਅੱਠ ਅਠਾਹਠ, ਜਿਹੜਾ ਕਿ ਹੈ ਮੇਰਾ WhatsApp number ਹੈ। ਔਰ ਦੂਸਰਾ ਮੇਰਾ ਗੂਗਲ ਪੇ ਨੰਬਰ ਹੈਗਾ nine eight seven two one zero three seven double one.
ਸਮਾਂ ਜ਼ਰੂਰ ਦੱਸ ਦਿਓ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਬੈਠਦੇ ਹੋ ਤੁਸੀਂ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਲੋਕ ਆ ਸਕਦੇ ਨੇ?
ਮੈਂ ਆਪਣੀ ਸ਼ਾਪ 'ਤੇ ਤੱਕ ਨੌ ਵਜੇ ਆ ਜਾਂਦਾ, ਸਾਢੇ ਅੱਠ ਨੌ ਵਜੇ ਦੇ ਵਿੱਚ ਸਵੇਰੇ ਆ ਜਾਂਦਾ ਔਰ ਸ਼ਾਮੀ ਸੱਤ ਸਾਢੇ ਸੱਤ ਵਜੇ ਇੱਥੋਂ ਦੀ ਚਲਾ ਜਾਂਦਾ।
ਐਡਰੈਸ ਜ਼ਰੂਰ ਦੱਸ ਦਿਓ।
ਹਾਂ, ਐਡਰੈਸ ਡੇਹਲੋਂ ਚੌਂਕ, ਲੁਧਿਆਣਾ ਦਾ ਮੇਨ ਜਿਹੜਾ ਪਿੰਡ ਹੈਗਾ ਡੇਹਲੋਂ, ਡੇਹਲੋਂ ਚੌਂਕ ਦੇ ਉੱਤੇ ਮੇਰੀ ਦੁਕਾਨ ਹੈ ਔਰ ਸਿਵਲ ਹੋਸਪਿਟਲ ਦੇ ਬਿਲਕੁਲ ਸਾਹਮਣੇ ਬੈਠਾ ਹਾਂ ਅੱਗੇ।
ਹੂੰ ਹੂੰ
ਔਰ ਮੇਰੇ ਓਪੋਜ਼ਿਟ ਹੈਗੇ ਨੇ ਹੰਗਰੀ ਪੁਆਇੰਟ, ਉਹ ਵੀ ਬਹੁਤ ਫੇਮਸ ਹੈਗਾ ਹੰਗਰੀ ਪੁਆਇੰਟ ਦੇ ਨਾਮ 'ਤੇ, ਉਹਦੇ ਬਿਲਕੁਲ ਸਾਹਮਣੇ ਮੇਰਾ ਸਟਾਲ ਹੈ ਉਹ ਡੇਹਲੋਂ ਚੌਂਕ ਵਿੱਚ।
ਠੀਕ ਹੈ, ਠੀਕ ਹੈ।
ਹਾਂਜੀ।
ਜੇਕਰ ਤੁਸੀਂ ਇਸ ਵਾਰ ਰੱਖੜੀ ਬੰਪਰ ਤੇ ਲੋਟਰੀ ਪਾਉਣਾ ਚਾਹੁੰਦੇ ਹੋ, ਲੋਟਰੀ ਸਟਾਲ ਡੇਹਲੋਂ ਤੇ ਪਹੁੰਚੇ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਮਲੇਰਕੋਟਲਾ ਰੋਡ ਹੈ, ਮਲੇਰਕੋਟਲਾ ਰੋਡ ਦੇ ਉੱਪਰ ਇਹ ਲੋਟਰੀ ਸਟਾਲ ਵਾਲੇ ਨੇ ਜਿਨ੍ਹਾਂ ਨੇ ਲੋਟਰੀ ਸਟਾਲ ਬਣਾਇਆ ਹੈ, ਜਿਹੜੇ ਦਾਅਵਾ ਕਰ ਰਹੇ ਨੇ ਕਿ ਜ਼ਰੂਰ ਤੁਸੀਂ ਕਰੋੜਪਤੀ ਬਣ ਜਾਵੋਗੇ। ਕਰਨਾ ਕੀ ਹੈ? ਕਰਨਾ ਸਿਰਫ ਇੰਨਾ ਵਾ, ਕਹਿੰਦੇ ਸਾਡੇ ਕੋਲੋਂ ਇੱਕ ਪੰਜ ਸੌ ਰੁਪਏ ਦਾ ਤੁਸੀਂ ਲੋਟਰੀ ਟਿਕਟ ਖਰੀਦਣਾ ਹੈ, ਲੋਟਰੀ ਟਿਕਟ ਖਰੀਦਣਾ ਹੈ ਪੰਜ ਸੌ ਰੁਪਏ ਦਾ। ਰੱਖੜੀ ਬੰਪਰ ਲੈ ਕੇ ਆਏ ਹਾਂ ਇਸ ਵਾਰ ਅਸੀਂ, ਰੱਖੜੀ ਬੰਪਰ ਤੇ ਤੁਸੀਂ ਕਰੋੜਪਤੀ ਬਣ ਸਕਦੇ ਹੋ। ਗਿਫਟ ਵੀ ਕਹਿੰਦੇ ਜੇ ਕਰਨਾ ਰੱਖੜੀਆਂ ਤੇ ਤੁਸੀਂ ਆਪਣੀਆਂ ਭੈਣਾਂ ਦੇ ਲਈ, ਭੈਣਾਂ ਦੇ ਲਈ ਇੱਥੋਂ ਸਾਡੇ ਕੋਲੋਂ ਟਿਕਟ ਲੈ ਜਾਓ, ਟਿਕਟ ਲੈ ਜਾਓ, ਕੀ ਪਤਾ ਤੁਹਾਡੀ ਕਿਸਮਤ ਕਦੋਂ ਜਾਗ ਜਾਵੇ, ਕਦੋਂ ਤੁਸੀਂ ਕਰੋੜਪਤੀ ਬਣ ਜਾਵੋਗੇ। ਜੇਕਰ ਤੁਸੀਂ ਵੀ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ, ਦੁਨੀਆ ਦੇ ਅੱਗੇ, ਲੋਕਾਂ ਦੇ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨਾਲ ਜ਼ਰੂਰ ਸੰਪਰਕ ਕਰੋ, ਤਾਂ ਜੋ ਤੁਹਾਡਾ ਬਿਜ਼ਨਸ ਹੈ, ਜਿਹੜਾ ਤੁਹਾਡਾ ਕਾਰੋਬਾਰ ਹੈ, ਅਸੀਂ ਲੋਕਾਂ ਦੇ ਅੱਗੇ ਲੈ ਕੇ ਆਵਾਂਗੇ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।